ਟੀ ਪੀਐਸ ਟੀਐਟ ਦੀ ਜਿਹੜੀ ਯੂਨੀਅਨ ਹੈ, ਉਹਦੇ ਵੱਲੋਂ ਵੀ ਧਰਨਾ ਪਿਛਲੇ ਅੱਠ ਦਿਨਾਂ ਤੋਂ ਲਗਾਤਾਰ ਚੱਲ ਰਿਹਾ ਹੈ। ਇੱਕ ਪਾਸੇ ਤਾਂ ਪੰਜਾਬ ਦੇ ਵਿੱਚ ਜਿਹੜੀ ਕੈਪਟਨ ਸਰਕਾਰ ਹੈ, ਉਹ ਆਪਣੇ ਐਮਐਲਏਆਂ ਨੂੰ, ਜਿਨ੍ਹਾਂ ਦੇ ਕੋਲ ਕਰੋੜਾਂ ਰੁਪਏ ਦੀ ਜਾਇਦਾਦ ਹੈ, ਉਹਨਾਂ ਨੂੰ ਮੁੰਡੇ, ਉਹਨਾਂ ਦੇ ਨੌਜਵਾਨ ਮੁੰਡਿਆਂ ਨੂੰ ਤਰਸ ਦੇ ਆਧਾਰ ਤੇ ਨੌਕਰੀ ਦੇਣ ਦੀ ਗੱਲ ਕਰਦੀ ਹੈ। ਦੂਜੇ ਪਾਸੇ ਅੱਜ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਪੰਜਾਬ ਦਾ ਇਹ ਹਾਲ ਬਣਾ ਕੇ ਰੱਖ ਦਿੱਤਾ ਹੈ ਕਿ ਸਿੱਖਿਆ ਪ੍ਰੋਵਾਈਡਰਾਂ ਦਾ ਧਰਨਾ, ਹੋਰ ਯੂਨੀਅਨਾਂ, ਹੋਰ ਜਥੇਬੰਦੀਆਂ ਦਾ, ਸਫਾਈ ਕਰਮਚਾਰੀਆਂ ਦਾ, ਟਰਾਂਸਪੋਰਟਰਾਂ ਦਾ ਧਰਨਾ ਅੱਜ ਪੰਜਾਬ 'ਚ ਚੱਲ ਰਿਹਾ। ਪਰ ਕਾਂਗਰਸ ਦੀ ਸਰਕਾਰ ਇਸ ਵਕਤ ਸਿਰਫ ਆਪਣੇ ਅੰਦਰੂਨੀ ਕਲੇਸ਼ ਦੇ ਵਿੱਚ, ਤੇ ਉਹ ਜਿਹੜਾ ਕਲੇਸ਼ ਹੈ ਉਹ ਕਿਸੇ ਵੀ ਪੰਜਾਬ ਦੇ ਮੁੱਦੇ ਦੇ ਉੱਤੇ ਨਹੀਂ ਹੈਗਾ, ਉਹ ਆਪਣੀਆਂ ਜਿਹੜੀਆਂ ਹੈਗੀਆਂ ਉਹਨਾਂ ਦੀਆਂ ਲੋੜਾਂ ਦੇ ਲਈ ਹੈ। ਕੋਈ ਕਹਿੰਦਾ ਮੈਨੂੰ ਰੇਤੇ ਦੇ ਵਿੱਚੋਂ ਵੱਧ ਹਿੱਸਾ ਚਾਹੀਦਾ, ਕੋਈ ਕਹਿੰਦਾ ਮੇਰੇ ਮੁੰਡੇ ਨੂੰ ਐਡਜਸਟ ਕਰ ਦਿਓ, ਕੋਈ ਡਿਪਟੀ ਸੀਐਮ ਬਣਨਾ ਚਾਹੁੰਦਾ, ਕੋਈ ਮੁੱਖ ਮੰਤਰੀ ਬਣਨਾ ਚਾਹੁੰਦਾ, ਉਹਦੇ ਤੱਕ ਹੈ। ਤੇ ਉੱਥੇ ਹੀ ਪੰਜਾਬ ਦੇ ਵਿੱਚ ਜਿਹੜੇ, ਜਿਵੇਂ ਕੱਲ ਵੀ ਅਸੀਂ ਲਾਈਵ ਕੀਤਾ ਸੀ ਕਿ ਸਿੱਖਿਆ ਪ੍ਰੋਵਾਈਡਰ ਤਕਰੀਬਨ ਤੇਰਾਂ ਹਜ਼ਾਰ ਬੈਠੇ, ਉੱਥੇ ਤਿੰਨ ਸੌ ਅੱਠ ਇਦਾਂ ਦੇ ਕੈਂਡੀਡੇਟ ਜਿਹਨੀ ਦੋ, ਬੜਾ ਗੰਭੀਰ ਮਸਲਾ ਹੈ, ਇਹਨਾਂ ਦੀ ਗਿਣਤੀ ਤਿੰਨ ਸੌ ਅੱਠ ਹੈ, ਤਿੰਨ ਸੌ ਦਸ ਸੀਗੀ, ਉਹਨਾਂ ਵਿੱਚੋਂ ਦੋ ਨੂੰ ਬੈਕਡੋਰ ਤੋਂ ਐਂਟਰੀ ਦੇ ਦਿੱਤੀ ਗਈ ਹੈ, ਕਿਉਂਕਿ ਉਹਦਾ ਕਾਰਨ ਇਹ ਹੈ ਉਹ ਦੋ ਕਿਸੇ ਨਾ ਕਿਸੇ ਲੀਡਰ ਦੇ ਨਜ਼ਦੀਕੀ ਸੀ, ਰਿਸ਼ਤੇਦਾਰ ਸੀ ਜਾਂ ਪਤਾ ਨਹੀਂ ਕੀ ਕਾਰਨ ਨੇ, ਉਹ ਸਿਰਫ ਉਹ ਦੋ ਨੂੰ ਐਂਟਰੀ ਦੇ ਦਿੱਤੀ ਤੇ ਬਾਕੀ ਤਿੰਨ ਸੌ ਅੱਠ ਬੰਦਿਆਂ ਦਾ ਜਿਹੜਾ ਹੈਗਾ ਉਹਨਾਂ ਦਾ ਕੀ ਕਸੂਰ ਹੈ? ਇਹ ਉਹ ਸਾਥੀ ਨੇ ਸਾਡੇ, ਜਿਨ੍ਹਾਂ ਦੇ ਵਿੱਚ ਮੇਰੀਆਂ ਭੈਣਾਂ, ਮੇਰੇ ਵੀਰ, ਜਿਨ੍ਹਾਂ ਨਾਲ ਜਿਨ੍ਹਾਂ ਦੇ ਹੁਣ ਦਸ ਸਾਲ ਹੋ ਚੁੱਕੇ ਸੰਘਰਸ਼ ਕਰਦੇ ਨੂੰ ਹਾਈ ਕੋਰਟ ਦੇ ਵਿੱਚ ਲੱਖਾਂ ਰੁਪਏ ਦੇ ਵਕੀਲ ਕਰਕੇ। ਇਹ ਮੈਨੂੰ ਦੱਸ ਰਹੇ ਸੀ ਕਿ ਕਿਵੇਂ, ਕਿ ਮੈਨੂੰ ਪਤਾ ਬਹੁਤ ਹੀ ਕਾਬਲ ਸੀਨੀਅਰ ਐਡਵੋਕੇਟ ਨੇ, ਉਹਨਾਂ ਦੀ ਲੱਖਾਂ ਰੁਪਏ ਦੀਆਂ ਫੀਸਾਂ ਨੇ। ਉਹ ਕਿਸੇ ਨੇ ਆਪਣੇ ਡੰਗਰ ਵੇਚ ਕੇ, ਕਿਸੇ ਨੇ ਗਹਿਣੇ ਗਿਰਵੀ ਰੱਖ ਕੇ, ਕਿਸੇ ਨੇ ਆਪਣੇ ਮਾਪੇ ਦੀ ਸਾਰੀ ਕਮਾਈ ਕਰਕੇ, ਪਤਾ ਨਹੀਂ ਕਿਵੇਂ ਕਿਵੇਂ ਕਰਕੇ ਉਹ ਲੱਖਾਂ ਰੁਪਏ ਦੀ ਫੀਸਾਂ ਦਿੱਤੀਆਂ ਤੇ ਦਸ ਸਾਲ ਦੇ ਵਿੱਚ ਵੀ ਉਹ ਇਨਸਾਫ ਨਹੀਂ ਮਿਲ ਸਕਿਆ। ਤੇ ਗਲਤੀ ਕੀ ਸੀਗੀ ਕਿ ਚਾਰ ਪ੍ਰਸ਼ਨ ਜਿਹੜੇ ਸਿੱਖਿਆ ਵਿਭਾਗ ਦੇ ਵੱਲੋਂ ਜਿਹੜੇ ਉਹ ਪ੍ਰਸ਼ਨ ਉਹ ਗਲਤ ਪੁੱਛੇ ਗਏ, ਜਿਹਦੇ ਵਿੱਚੋਂ ਮੈਨੂੰ ਦੱਸਿਆ ਕਿ ਇੱਕ ਪ੍ਰਸ਼ਨ ਤਾਂ ਇਦਾਂ ਦਾ ਸੀਗਾ ਕਿ ਜਿਹੜਾ ਇੱਕ ਸਰਕਲ ਹੁੰਦਾ ਉਹਦੇ ਕਿੰਨੀ ਡਿਗਰੀ ਹੁੰਦੀ ਹੈ, ਤੇ ਉਹਦਾ ਜਵਾਬ ਉਹਨਾਂ ਦੇ ਵੱਲੋਂ ਤਿੰਨ ਸੌ ਬਹੱਤਰ ਜਾਂ ਤਿੰਨ ਸੌ ਤਿਹੱਤਰ ਡਿਗਰੀ ਦੱਸਿਆ ਗਿਆ, ਤਿੰਨ ਸੌ ਤਿੰਨ ਸੌ ਤਿਹੱਤਰ ਡਿਗਰੀ। ਇਹ ਸਿੱਖਿਆ ਵਿਭਾਗ ਹੈ ਪੰਜਾਬ ਦਾ। ਉਸ ਗਲਤੀ ਦੇ ਪੀੜਿਤ ਉਸ ਗਲਤੀ ਦੇ ਪੀੜਿਤ ਇਹ ਗਏ ਤੇ ਇਹਨਾਂ ਨੂੰ ਪਾਇਆ ਗਿਆ ਕਿ ਇਹ ਬੰਦ ਹੈ। ਦਸ ਸਾਲਾਂ ਤੋਂ ਇਹ ਆਪਣੀ ਨੌਕਰੀ ਮੰਗ ਰਹੇ ਆ। ਇਹਨਾਂ ਦਾ ਭਵਿੱਖ ਹੈ ਜਿਹੜਾ ਅੱਧੀ ਉਮਰ ਨਿਕਲ ਚੁੱਕੀ ਹੈ। ਹਾਈ ਕੋਰਟ ਦੇ ਵਿੱਚ ਰਿਟ ਪੈਂਡਿੰਗ ਹੈ। ਹਾਈ ਕੋਰਟ ਦਾ ਇੱਕ ਆਰਡਰ, ਮੈਂ ਹਾਈ ਕੋਰਟ ਦੇ ਵਿੱਚ ਇੱਕ ਵਕੀਲ ਵੀ ਹਾਂ, ਬੜੇ ਜ਼ਿੰਮੇਵਾਰੀ ਨਾਲ ਹਾਈ ਕੋਰਟ ਨੇ ਕਿਹਾ ਕਿ ਇਹਨਾਂ ਨੂੰ ਇਮੀਡੀਏਟਲੀ ਜਿਹੜਾ ਆਨਗੋਇੰਗ ਪ੍ਰੋਸੈਸ ਹੈ ਉਹਦੇ ਵਿੱਚ ਕੰਸੀਡਰ ਕੀਤਾ ਜਾਵੇ। ਇਹ ਆਰਡਰ ਹੈ ਜਿਹੜਾ ਇਹ ਨਵੰਬਰ ਸਤਾਈ ਨਵੰਬਰ ਦੋ ਹਜ਼ਾਰ ਵੀਹ ਦਾ ਹੈ, ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ the order ਹੈ। ਉਸ ਦੇ ਬਾਵਜੂਦ ਵੀ ਸਰਕਾਰ ਦੀ ਜਿਹੜੇ ਕੰਨ ਉਹਨਾਂ ਤੇ ਜੂੰ ਨਹੀਂ ਰਿੰਗੀ। ਇਹ ਵਿਚਾਰੇ ਸੰਘਰਸ਼ ਕਰ ਰਹੇ ਨੇ, ਧਰਨੇ ਤੇ ਬੈਠੇ ਨੇ ਅੱਠ ਦਿਨ ਤੋਂ। ਇਹਨਾਂ ਦੇ ਕੋਈ ਨਾ ਕੋਈ ਸਾਥੀ ਜਾ ਕੇ ਗੱਲਬਾਤ ਕਰਦੇ ਨੇ। ਬਹੁਤ ਮੁਸ਼ਕਿਲ ਨਾਲ ਇਹਨਾਂ ਨੂੰ ਸਿੱਖਿਆ ਮੰਤਰੀ ਵਿਜੇਂਦਰ ਸਿੰਗਲੇ ਦਾ ਟਾਈਮ ਮਿਲਿਆ ਤੇ ਉਹ ਕਹਿੰਦੇ ਕਿ ਅਦਾਲਤਾਂ ਦਾ ਕੰਮ ਹੁੰਦਾ ਫੈਸਲਾ ਸੁਣਾਉਣਾ, ਮੰਨਣਾ ਜਾਂ ਨਾ ਮੰਨਣਾ ਸਾਡਾ ਕੰਮ ਨਹੀਂ ਹੈਗਾ। ਇਹ ਪੰਜਾਬ ਸਰਕਾਰ ਦੇ ਹਾਲਾਤ ਹੈ। ਪਹਿਲੀ ਗੱਲ ਤਾਂ ਇਹਨਾਂ ਦਾ ਕੇਸ ਔਨ ਮੈਰਿਟ ਬਣਦਾ, ਕਿਉਂਕਿ ਸਿੱਖਿਆ ਵਿਭਾਗ ਦੀ ਗਲਤੀ ਸੀਗੀ। ਉਸ ਤੋਂ ਬਾਅਦ ਨਹੀਂ ਸਰਕਾਰ ਸੁਧਰੀ, ਹਾਈ ਕੋਰਟ ਨੇ ਆਰਡਰ ਕਰ ਦਿੱਤਾ ਤੇ ਹਾਈ ਕੋਰਟ ਦਾ ਆਰਡਰ ਜਿਹੜਾ ਹੈ ਉਹ ਸਰਕਾਰ ਦੇ ਉੱਤੇ ਇੱਕ ਸੌ ਇੱਕ ਪਰਸੈਂਟ ਲਾਗੂ ਹੁੰਦਾ ਹੈ। ਅਗਰ ਸਰਕਾਰ ਨਹੀਂ ਲਾਗੂ ਕਰਦੀ ਤਾਂ ਕੰਟੈਂਪਟ ਬਣਦੀ ਹੈ। ਉਹ ਮੇਰੇ ਸਾਥੀਆਂ ਦੀ, ਮੇਰੇ ਭਾਈਆਂ ਤੇ ਭੈਣਾਂ ਦੀ ਬਦਕਿਸਮਤੀ ਹੈ ਕਿ ਕੋਵਿਡ ਆ ਗਿਆ, ਕੋਰਟ ਬੰਦ ਸੀ। ਨਹੀਂ ਹੁਣ ਤੱਕ ਮੈਨੂੰ ਪੱਕਾ ਯਕੀਨ ਹੈ ਕਿ ਹਾਈ ਕੋਰਟ ਨੇ ਇਹਦੇ ਤੇ ਸਟ੍ਰਿਕਟ ਨੋਟਿਸ ਲਿਆ ਹੋਣਾ ਸੀ ਤੇ ਸਾਰੇ ਜ਼ਿੰਮੇਦਾਰ ਅਫਸਰਾਂ ਦੇ ਉੱਤੇ ਕਾਰਵਾਈ ਹੋਣੀ ਸੀ। ਮੇਰੀ ਇਹ ਦਿਲੋਂ ਮੰਗ ਹੈ ਜੀ ਹੱਥ ਜੋੜ ਕੇ ਕਿ ਇਹ ਤਿੰਨ ਸੌ ਅੱਠ ਬੰਦਿਆਂ ਨੇ ਆਲਰੇਡੀ ਮੇਰੇ ਭਾਈਆਂ ਭੈਣਾਂ ਦਾ ਜਿਹੜੀ ਜ਼ਿੰਦਗੀ ਹੈ, ਅੱਧੀ ਉਮਰ ਉਹ ਲੰਘ ਚੁੱਕੀ ਹੈ। ਇੱਕ ਇੱਕ ਦਿਨ ਦਾ ਡਿਲੇ ਵੀ ਜਿਹੜਾ ਹੈਗਾ ਉਹ ਘਾਤਕ ਹੈ। ਅਸੀਂ ਸਮੁੱਚੀ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਬੇਨਤੀ ਕਰਦੇ ਹਾਂ ਕਿ ਜਿਹੜਾ ਇਹਨਾਂ ਜਿਹੜੇ ਸਾਥੀਆਂ ਦੇ ਨਾਲ ਇਨਸਾਫ ਕੀਤਾ ਜਾਵੇ, ਇਹਨਾਂ ਨੂੰ ਇਹਦਾ ਬਣਦਾ ਹੱਕ ਦਿੱਤਾ ਜਾਵੇ। ਜੇ ਨਹੀਂ ਦਿੱਤਾ ਜਾਊਗਾ ਤਾਂ ਆਮ ਆਦਮੀ ਪਾਰਟੀ ਇਹਨਾਂ ਦੇ ਨਾਲ ਖੜੀ ਹੈ ਜਿੱਥੇ ਵੀ ਹੈ। ਇਸ ਮਸਲੇ ਨੂੰ ਮੇਰੀ ਤੁਹਾਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜੀ ਸਰਕਾਰ ਹੈ ਉਸ ਦੇ ਜਿਹੜੇ ਉਹਦੇ ਉੱਤੇ ਜਿਹੜੇ ਹੈ ਉਹ ਸੁਣ ਸਕੇ ਤੇ ਇਹਨਾਂ ਦੀ ਜਿਹੜੀ ਵਿਚਾਰਿਆਂ ਦੇ ਨਾਲ ਧੱਕਾ ਹੋਇਆ ਉਸ ਦੀ ਸੁਣਵਾਈ ਹੋ ਸਕੇ। ਕਿਸੇ ਸਾਥੀ ਨਾਲ ਕੁਝ ਜੇਕਰ ਤੁਹਾਡੇ ਚੋਂ ਕਹਿਣਾ ਹੋਵੇ
ਮੈਂ ਇਹੀ ਗੱਲ ਕਹਿਣੀ ਚਾਹੁੰਦਾ ਵਾਂ ਕਿ ਜਿਹੜੀ ਗਲਤੀ ਹੈ ਉਹ ਨਿਰੀ ਪੂਰੀ ਸਰਕਾਰ ਦੀ ਗਲਤੀ ਹੈ, ਸਾਡੀ ਕੋਈ ਗਲਤੀ ਨਹੀਂ ਹੈ।
ਸੁੱਤੇ ਪਏ ਤੇ ਸਾਡੇ ਬੰਦੇ ਦੇ ਵਿੱਚ ਕੋਈ ਜ਼ਹਿਰੀਲਾ ਜਾਨਵਰ ਲੜ ਗਿਆ, ਇਹ ਵੀ ਹਾਲ ਉੱਪਰ ਵੀਡੀਓ ਇਹ ਸੱਚੀ ਨੂੰ ਟੀਕੇ ਲਵਾਏ ਸਾਰੇ।
ਸਾਡੀ ਤਾਂ ਗਲਤੀ ਇਹੀ ਹੈ ਕਿ ਅਸੀਂ ਪੜ੍ਹੇ ਲਿਖੇ ਹੋ ਗਏ ਹਾਂ। ਪਿਛਲੇ ਪਿਛਲੇ ਲਗਭਗ ਸਾਡੇ ਦਸ ਸਾਲ ਹੋ ਚੁੱਕੇ ਆ, ਦਸ ਸਾਲ ਅਸੀਂ ਇੱਥੇ ਗਾਲਤੇ ਆ।
ਹਰੀਸ਼ ਜੀ ਅਮਲੇਰ ਕੋਟਲਾ।
ਇਹਨਾਂ ਦੇ ਆਏ ਦਿਨ ਅਸੀਂ ਇੱਥੇ ਪ੍ਰਸ਼ਾਸਨ ਦੇ ਕੋਲੇ ਆਉਂਦੇ ਆ, ਮਿੰਨਤ ਤਰਲਾ ਕਰਦੇ ਆ ਤੇ ਹਰੇਕ ਬੰਦੇ ਨੂੰ ਇਹ ਚੀਜ਼ ਪਤਾ ਵਾ ਕਿ ਸਾਡਾ ਕੋਰਟ ਦਾ ਕੇਸ ਕੀ ਆ।
ਓਕੇ।
ਹਰੇਕ ਸਾਨੂੰ ਇਹ ਗੱਲ ਕਹਿ ਦਿੰਦਾ ਕਿ ਹਾਂਜੀ, ਤੁਹਾਡੇ ਇਸ ਮੁੱਦੇ ਦੇ ਬਾਰੇ ਸਾਨੂੰ ਪਤਾ ਵਾ, ਤੁਹਾਡੇ ਇਸ ਮੁੱਦੇ ਨਾਲ ਰਿਲੇਟਡ ਸਾਡੀ ਮੀਟਿੰਗ ਹੋਣੀ ਆ, ਕੋਈ ਗੱਲ ਨਹੀਂ, ਤੁਹਾਡਾ ਹੱਲ ਹੋ ਜਾਊਗਾ। ਸਾਡਾ ਕੋਈ ਹੱਲ ਨਹੀਂ ਹੋ ਰਿਹਾ।
ਫੋਨ ਹੈਗਾ ਲਿਆਓ
ਕੋਰਟ ਤੱਕ ਚਲੇ ਗਏ ਆ, ਕੋਰਟ ਦੇ ਵਿੱਚੋਂ ਡਿਸੀਜਨ ਆ ਚੁੱਕਿਆ ਵਾ, ਸਾਡੀ ਸੀਟ ਰਿਜ਼ਰਵ ਕਰਨ ਦੀ ਗੱਲ ਕੀਤੀ ਗਈ ਆ, ਪਰ ਸਾਡੀਆਂ ਸੀਟਾਂ ਜਿਹੜੀਆਂ ਨੇ ਰਿਜ਼ਰਵ ਹੀ ਨਹੀਂ ਹੋ ਰਹੀਆਂ ਹੈਗੀਆਂ। ਸਾਨੂੰ ਪਤਾ ਹੀ ਨਹੀਂ ਹੈ ਕਿ ਸਾਡੇ ਨਾਲ ਕੀ ਹੋ ਰਿਹਾ ਵਾ। ਆਏ ਦਿਨ ਅਸੀਂ ਇੱਥੇ ਆ ਕੇ ਪੈਂਦੇ ਆ, ਸਾਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਮਿੱਠੀਆਂ ਗੋਲੀਆਂ ਸਾਨੂੰ ਦਿੱਤੀਆਂ ਜਾਂਦੀਆਂ ਨੇ। ਸਾਡੇ ਕੁਝ ਸਾਥੀ ਇਸ ਤਰ੍ਹਾਂ ਦੀ ਵੀ ਆ, ਸੜਕਾਂ ਤੇ ਪੈਣਾ ਕੋਈ ਖੇਡ ਨਹੀਂ ਹੈ। ਸਾਡੇ ਨਾਲ ਦੇ ਕੁਝ ਸਾਥੀ ਇਸ ਤਰ੍ਹਾਂ ਵੀ, ਇੱਕ ਸਾਥੀ ਇਸ ਤਰ੍ਹਾਂ ਦਾ ਕਿ ਜਿਹਦੇ ਬਾਂਹ ਦੇ ਉੱਤੇ ਕੋਈ ਚੀਜ਼ ਇਸ ਤਰ੍ਹਾਂ ਦੀ ਘਾਤਕ ਚੀਜ਼ ਲੜ ਗਈ ਕਿ ਉਹਦਾ ਸਾਰਾ ਹੱਥ ਤੇ ਬਾਂਹ ਜਿਹੜੀ ਆ ਲਗਾਤਾਰ ਜਿਹੜਾ ਵਾ ਪੂਰੀ ਸੋਜ ਦੇ ਵਿੱਚ ਆਇਆ ਪਿਆ।
ਦਿਖਾਈ ਨਹੀਂ।
ਇਹ ਸਾਡੇ ਨਾਲ ਜਿਹੜੇ ਸਾਥੀ ਨੇ, ਇਹਦੀਆਂ ਕੀ ਦਵਾਈਆਂ ਚੱਲਣੀਆਂ ਨੇ? ਚਲੋ ਸ਼ੁਕਰ ਪਰਮਾਤਮਾ ਦਾ ਕਿ ਜਿਹੜੀ ਸਮੱਸਿਆ ਆਈ ਆ, ਇੰਨੀ ਕੁ ਸਮੱਸਿਆ ਆਈ ਕਿ ਇਹਦੇ ਹੱਥ ਦੇ ਉੱਤੇ ਸਮੱਸਿਆ ਆਈ ਆ। ਰੱਬ ਨਾ ਕਰੇ ਕੋਈ ਉੱਨੀ ਇੱਕੀ ਇਹਦੀ ਜਾਨ ਨੂੰ ਹੋ ਜਾਵੇ ਤਾਂ ਉਹਦਾ ਜਾਨ ਦਾ ਜ਼ਿੰਮੇਵਾਰ ਕੌਣ ਹੋਊਗਾ? ਇਹਦੇ ਮਾਪਿਆਂ ਦੇ ਲਈ ਜਿਹੜਾ ਪੁੱਤ ਇਹ ਪੁੱਤ ਆ, ਉਹ ਕੋਈ ਪੁੱਤ ਨਹੀਂ ਹੈਗੇ। ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ? ਸੋ ਪ੍ਰਸ਼ਾਸਨ ਤੋਂ ਅਸੀਂ ਬੇਹੱਦ ਪਰੇਸ਼ਾਨ ਆ। ਅਖੀਰ।